ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਬੁੱਗਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਪਲਾਸੌਰ, ਚਤਾਲਾ, ਰੂੜੇ ਅਸਲ, ਵਲੀਪੁਰ, ਇਹ ਦੋਸਤੋ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤਾਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਤਰਨਤਾਰਨ ਸਾਹਿਬ ਤੋਂ ਦੋਸਤੋ ਬਿਲਕੁਲ ਨਜ਼ਦੀਕ ਇਹ ਪਿੰਡ। ਭਾਜੀ ਸਵਰਨ ਸਿੰਘ ਉਹਨਾਂ ਦੇ ਘਰ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਤੇ ਕਰਨ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਦੋਸਤੋ ਦਿਖਾਉਣੀਆਂ ਨੇ, ਵੱਡੀਆਂ ਵੱਡੀਆਂ ਵਹਿੜਾਂ ਦਿਖਾ ਦਿਆਂਗੇ। HF breed ਅੰਗ ਦੇ ਵਿੱਚ ਇਹ ਵਹਿੜਾਂ ਨੇ। ਪਸ਼ੂ ਵੈਸੇ ਸਾਰੇ ਸੂਏ ਸੁਵਾਏ ਆ, ਇੱਕ ਇੱਕ ਵਹਿੜ ਜਿਹੜੀ ਗੱਭਣ ਤਿਆਰੀ ਦੇ ਵਿੱਚ ਆ, ਉਹ ਦਿਖਾ ਦਾਂਗੇ। ਬਾਕੀ ਟੋਟਲ ਪੰਜ ਨਗ ਨੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਚਾਰ ਵਹਿੜਾਂ ਨੇ ਵੱਡੀਆਂ। ਇਧਰ ਇੱਕ ਤੁਸੀਂ ਆ ਝੋਟੀ ਵੇਖੋਗੇ, ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਸਵਾਈ ਆ, ਠੀਕ ਹੈ ਜੀ। ਤੇ ਕਿੰਨੇ ਕਿੰਨੇ ਬੌਲੇ ਤੇ ਪਸ਼ੂ ਚੱਲ ਰਹੇ ਆ, ਕਿੰਨਵਾਂ ਸੂਆ, ਕੀ ਰੇਟ ਪੜਤਾ ਰਹਿਣ ਵਾਲਾ, ਉਹ ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਕਰਨ ਤੋਂ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਕਰਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ, ਹਾਂਜੀ।
ਭਾਜੀ ਸਵਰਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਠੀਕ ਠਾਕ ਸਿਹਤਾਂ ਜੀ?
ਬਹੁਤ ਵਧੀਆ ਚੰਦਰ ਸਾਹਿਬ।
ਠੀਕ ਹੈ ਜੀ। ਅੱਛਾ ਕਰਨ ਵੀਰੇ, ਜਿੱਦਾਂ ਜ਼ਿਕਰ ਕੀਤਾ, ਟੋਟਲ ਪੰਜ ਐਨੀਮਲ ਨੇ ਅੱਜ ਆਪਣੇ ਕੋਲ।
ਹਾਂਜੀ ਵੀਰ ਜੀ, ਅੱਜ ਚਾਰ ਵਹਿੜਾਂ ਤੇ ਇੱਕ ਝੋਟੀ ਜੇ।
ਠੀਕ ਆ ਜੀ।
ਤੇ ਗਾਈਆਂ ਵੱਡੀਆਂ ਵੱਡੀਆਂ ਵਾ।
ਹਾਂ।
ਗਾਈ ਆਪਣੇ ਕੋਲ ਹੈਗੀ 15 ਤੋਂ ਲੈ ਕੇ 40 ਲੀਟਰ ਤੱਕ ਦੀ।
ਠੀਕ ਹੈ ਜੀ।
ਹਾਂਜੀ।
15 ਲੀਟਰ ਤੋਂ ਸਟਾਰਟ ਹੋ ਗਏ ਤੇ ਵੀ 40 ਲੀਟਰ ਤੱਕ।
ਤੇ 40 ਲੀਟਰ ਤੱਕ ਦੀ ਵਹਿੜ ਹੈਗੀ ਜੀ।
ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਸਫਾਈਆਂ ਸਫੂਈਆਂ ਬਹੁਤ ਹਨ।
ਬਹੁਤ ਜ਼ਿਆਦੀਆਂ ਚੰਗੀਆਂ ਵੀਰ ਜੀ, ਜਾਤ ਨਸਲ ਵਾਲੀਆਂ ਵਹਿੜਾਂ ਵਾ।
ਸਮਾਈਆਂ ਬੜੀਆਂ।
ਠੀਕ ਆ।
ਹਾਂਜੀ, ਥਣ ਥੁਣ ਬਹੁਤ ਜ਼ਿਆਦਾ ਚੰਗੇ ਲੱਗੇ।
ਚਲੋ ਪਿੱਛੇ ਜੇ ਆਪਾਂ ਤਕਰੀਬਨ ਕੋਈ 8-7 ਦਿਨ, ਹਫਤਾ ਪਹਿਲਾਂ ਵੀਡੀਓ ਪਾਈ ਸੀ, ਉਹਦੇ ਚ ਸਾਰੇ ਕ੍ਰੋਸ ਅੰਗ ਸੀ, ਛੋਟੀਆਂ ਸੀ ਵੈੜਾਂ
ਹਾਂਜੀ ਵੀਰ ਜੀ, ਉਹ ਛੋਟੀਆਂ ਸੀ, ਵਿਚਲੇ ਮੇਲ ਸੀ।
ਆ।
ਇਹ ਤੇ ਵਹਿੜਾਂ ਬਹੁਤ ਵੱਡੀਆਂ, ਤਿੰਨ ਵਹਿੜਾਂ ਤੇ ਪੂਰਾ ਫੁੱਲ ਸਾਈਜ਼ ਆ ਨਾ।
ਕਈ ਭੈਣ ਭਰਾ ਵੱਡੀਆਂ ਹੀ ਮੰਗਣ ਡਏ ਆ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਉਹਨਾਂ ਦੇ ਵੱਡੀ ਚਾਹੀਦੀ ਪੈਸਿਆਂ ਦੀ ਕੋਈ 35 ਦੀ 40 ਕਿਲੋ ਵਾਲੀ 35।
ਵੀ ਅਗਲੇ ਨੂੰ ਹੁੰਦਾ ਵੀ ਕੋਈ 2-4 ਨਗ ਪਾਈਏ, ਕੋਈ ਕੁਆਂਟਲ 1.5 ਕੁਆਂਟਲ ਦੁੱਧ ਹੋ ਜੇ।
ਹਾਂ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਵੱਡੀਆਂ ਵਹਿੜਾਂ ਦਿਖਾ ਦਿਆਂਗੇ ਤੁਹਾਨੂੰ, ਬਹੁਤ ਖੂਬਸੂਰਤ ਢਾਂਚੇ ਢੂੰਚੇ ਦੀਆਂ, ਤੇ ਬਾਕੀ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈਂਦੇ ਚੱਲਾਂਗੇ, ਠੀਕ ਆ ਜੀ। ਤੇ ਸ਼ੁਰੂਆਤ ਕਰਨ ਇਧਰੋਂ ਕਰਦੇ ਆ। ਪਹਿਲੇ ਨੰਬਰ ਤੇ ਝੋਟੀ ਖੜੀ ਆ, ਕਿੰਨਵਾਂ ਸੂਆ ਸੂਈ ਆ ਵੀਰ?
ਹਾਂਜੀ ਵੀਰ ਜੀ। ਇਹ ਵੀਰ ਜੀ ਘਰ ਵਾਲੇ ਤੇ ਦੂਜਾ ਹੀ ਆਂਦੇ ਸੀ, ਕੋਈ ਵੀ ਦੂਜਾ ਮੰਨ ਲੇ, ਤੀਜਾ ਮੰਨ ਲੇ, ਆਪਾਂ ਨੂੰ ਕੋਈ ਧੜਕੜੋ ਨਹੀਂ ਇਹੋ ਜਿਹਾ।
ਹਾਂਜੀ, ਠੀਕ ਆ ਜੀ।
ਹਾਂਜੀ।
ਅੱਛਾ, ਦੂਜਾ ਮੰਨ ਲੈ ਚਾਹੇ ਕੋਈ ਤੀਜਾ, ਅੱਜ ਦਿਨ ਕਿੰਨੇ ਹੋ ਗਏ ਆ?
ਅੱਜ ਵੀਰ ਜੀ ਇਹਨੂੰ 6ਵਾਂ ਦਿਨ ਹੋ ਗਿਆ ਜੀ ਝੋਟੀ ਸੂਈ ਨੂੰ।
6 ਦਿਨਾਂ ਦੀ।
ਹਾਂਜੀ।
ਠੀਕ ਆ ਵੀਰੇ। ਤੇ ਇਸ ਵਕਤ ਕੋਈ ਕੱਚਾ ਦੁੱਧ ਕਿੰਨਾ ਕੁ ਦੁੱਧ ਹੋਊਗਾ ਇਹਦੇ ਥੱਲੇ?
ਵੀਰ ਜੀ 10 ਕਿਲੋ ਨੈਟ ਤਿਆਰ ਜੀ।
10 ਕਿਲੋ।
ਹਾਂਜੀ, 10 ਕਿਲੋ ਨੈਟ ਤਿਆਰ ਜੀ, ਮਗਰ ਇਹਦੇ ਕੱਟਾ ਜੀ।
ਲਓ ਜੀ, ਮਗਰ ਕੱਟਾ, ਚੋਣ ਚਵਾ ਦੀ ਚੰਗੀ ਨਿਕਲੀ ਵੀਰ।
ਚੋਣ ਚਵਾ ਬਹੁਤ ਵਧੀਆ ਵੀਰ ਜੀ, ਆਵੇ ਧਾਰਾਂ ਮਾਰ ਕੇ ਵਿਖਾਈ ਦੇਣੀ।
ਲਓ ਵੀ ਦੋਸਤੋ, ਨਾਲ ਦੀ ਨਾਲ ਕੋਈ 5-5 7-7 ਧਾਰਾਂ ਮਾਰ ਕੇ ਤਸੱਲੀ ਕਰਵਾ ਦਿਆਂਗੇ।
ਹਾਂਜੀ।
ਝੋਟੀ ਦੀ ਆ ਫੇਸ ਕੁਆਲਿਟੀ ਆ, ਸਿੰਗ ਉੱਚਾ ਮਾੜਾ ਜਿਹਾ ਖੁੱਲਾ ਖੁੱਲਾ ਸਿੰਗ ਆ, ਗੋਲ ਆ, ਠੀਕ ਆ ਜੀ। ਤੇ ਪਰ ਫੱਬਦਾ ਸਿੰਗ, ਬਾਡੀ ਬਣਤਰ ਦੇ ਨਾਲ ਮੇਲ ਜੋਲ ਖਾਂਦਾ ਪਿਆ। ਇੱਧਰ ਇੱਕ ਸਾਈਡ ਤੇ ਤੁਸੀਂ ਵੇਖੋਗੇ ਬੱਚਾ ਲਾ ਦਿੱਤਾ, ਬੱਚਾ ਲਾ ਕੇ ਕੋਈ 5-5 7-7 ਧਾਰਾਂ ਮਾਰ ਕੇ ਆਪਾਂ ਥਣ ਪਾਸ ਕਰਾ ਦਿੰਦੇ ਆ ਭਰਾਵਾਂ ਨੂੰ, ਕੋਈ ਭੂਰ ਛੱਟਾ ਹੋਇਆ ਤੇ ਵਿੱਚ ਦੱਸ ਦਿਆਂਗੇ, ਠੀਕ ਆ ਜੀ। ਪੁੱਠੇ ਪਾਠੇ ਦੀ ਪੂਰੀ ਚੌੜੀ ਆ, 6 ਦਿਨਾਂ ਦੀ ਸੂਈ ਆ ਤੇ ਬੌਲਾ ਕੱਚਾ ਦੁੱਧ ਦੇ ਥੱਲੇ ਤੁਸੀਂ ਹੁਣ ਮੰਨ ਸਕਦੇ ਜੀ।
9 ਦੱਸਿਆ ਕਰਨਗੇ 10।
10 ਕਿਲੋ ਵੀਰ ਜੀ ਨੈਟ ਤਿਆਰ। ਕੋਈ ਇਹ ਭੈਣ ਭਰਾ ਆਨਲਾਈਨ ਮੰਗਾਊਗਾ, ਉਹ 9 ਦੀ ਗਿਣਤੀ ਰੱਖ ਕੇ ਮੰਗਾ ਲੇ ਆਪਣੇ ਕੋ, ਕਿਉਂਕਿ ਕਿਸੇ ਭੈਣ ਭਰਾ ਕੋ ਵੱਧ ਕੱਢੂਗੀ ਜਾ ਕੇ, ਘੱਟ ਨਹੀਂ ਕੱਢਦੀ।
ਚਲੋ ਜੀ,
ਦਿਲ ਖੁਸ਼ ਹੁੰਦਾ ਅਗਲੇ ਦਾ ਵੀ ਜੋ ਕਿਲੋ ਵੱਧ ਕੱਢੇ।
ਬਿਲਕੁਲ ਜੀ, ਬਿਲਕੁਲ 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 ਜੀ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਪਸਮਾ ਹੁੰਦਾ ਦੋਸਤੋ, ਨਾਲ ਦੀ ਨਾਲ ਹੀ ਆਪਾਂ ਚਵਾਈ ਜਿਹੜੀ ਆਰੰਭ ਕਰ ਦੇਣੀ ਆ ਤੇ ਪੋਲੀ ਆ ਜਾਂ ਕਿਵੇਂ ਆ ਉਹ ਪੂਰੀ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ ਆਪਾਂ।
ਬਹੁਤ ਭੋਲੀ ਹੈ ਸਾਨੂੰ।
ਠੀਕ ਆ ਜੀ। ਪਸਮਾ ਵੀ ਲਾਹ ਆਈ ਆ ਛੇਤੀ ਛੇਤੀ।
ਲਾਈ ਲਾਈ ਵੀਰ ਜੀ, 1 ਮਿੰਟ ਤੋਂ ਪਹਿਲਾਂ ਪਹਿਲਾਂ ਮੈਂ ਬਸ ਮਾਉਂਦੀ ਹੈ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਵੈਸੇ ਇੱਕ ਤਰੀਕ ਤੁਸੀਂ ਸੋ ਨੋਟ ਕਰ ਲਓ, ਮੈਂ ਤਰੀਕ ਦੱਸਣਾ ਭੁੱਲ ਗਿਆ। ਅੱਜ 20 ਤਰੀਕ ਆ, 20 ਦਸੰਬਰ ਆ ਤੇ ਟਾਈਮ ਹੁਣ ਤਕਰੀਬਨ ਕੋਈ 3:30 4, 4 ਕੁ ਵਜੇ ਦਾ ਸਮਾਂ ਹੁੰਦਾ ਜਾਂਦਾ ਪਿਆ। ਆਹ ਹਵਾਨਾ ਲੇਵਾ ਦੋਸਤੋ, ਇਹ ਥਣ ਨਿਕਲ ਗਿਆ ਜਿਹੜਾ ਬਿਲਕੁਲ ਪਸਮਾ ਤੋਂ ਬਾਅਦ। ਆਹ ਥਣ ਦਾ ਸ਼ੇਪ, ਸਾਈਜ਼, ਆਕਾਰ ਤੁਸੀਂ ਵੇਖ ਸਕਦੇ ਹੋ। ਲਓ ਵੀ ਠੀਕ ਆ ਜੀ। ਇਹ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ।
ਚਵਾਈ ਬੜੀ ਚੰਗੀ ਵੀਰ ਜੀ,
ਠੀਕ ਆ ਜੀ।
ਮੋਟੀ ਧਾਰ ਰਹਿੰਦੀ ਐ ਪੂਰੀ।
ਮੋਏ ਜ਼ਰੂਰੀ ਕੀ
ਆ ਮੋਹਲੇ ਵਾਂਗੂ ਵੀ। ਆ ਮਗਰਲੀ ਜਿਹੜੀ ਥਣਾਂ ਦੀ ਚਵਾਈ ਆ ਕਰੋ ਚੈੱਕ ਜੀ।
ਲਓ ਜੀ,
ਠੀਕ ਹੈ ਜੀ। ਲਓ ਦੋਸਤੋ, ਠੀਕ ਆ ਜੀ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਈਏ ਇੱਕ ਵਾਰੀ ਖੋਲ ਕੇ। ਠੀਕ ਆ ਜੀ। ਤਾਂ 6 ਦਿਨਾਂ ਦੀ ਵੀ ਦੋਸਤੋ ਇਹ ਝੋਟੀ ਅੱਜ ਜਿਹੜੀ ਸੂਈ ਸਵਾਈ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਵਕਤ ਜਿਹੜਾ ਕੋਈ 10 ਕੁ ਕਿਲੋ ਕੋਈ ਕੱਚਾ ਦੁੱਧ ਮੰਨ ਲਓ, ਕਿਉਂਕਿ 5-6 ਦਿਨਾਂ ਦੇ ਵਿੱਚ ਕੋਈ ਬੌਲੇ ਤੋਂ ਬਾਹਰ ਨਿਕਲਦਾ ਪਸ਼ੂ। ਠੀਕ ਆ ਜੀ, ਕੱਚਾ ਦੁੱਧ, ਕੱਚਾ ਬੋਲਾ ਮੰਨ ਸਕਦੇ ਹੋ ਤੁਸੀਂ। ਤੇ ਪੁੱਛੋ ਬੇਸ਼ੱਕ ਲੰਡੀ ਆ, ਪਰ ਹਵਾਨੇ ਲੇਵੇ ਦੀ ਸ਼ੇਪ ਚੰਗੀ ਆ। ਠੀਕ ਆ ਜੀ। ਆਹ ਦੇਖੋ, ਆਹ ਲਓ, ਐ ਸਿੰਗਲ ਹੱਡੀ ਦੀ ਕੇ
ਬਹੁਤ ਚੰਗੀ ਝੋਟੀ, ਸਿੰਗਲ ਹੱਡੀ ਦੀ ਉੱਤੋਂ ਵੀ, ਪਿੱਠ ਪੂੜਾ ਚੰਗਾ। ਹਾਂਜੀ
ਐ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਵੀ ਤਲਵਾਰ ਦੀ ਧਾਰ ਵਾਂਗੂ ਆ।
ਹਾਂਜੀ ਹਾਂਜੀ, ਬੜੀ ਜ਼ਿਆਦਾ ਚੰਗੀ ਕੱਟੀ।
ਬਿਲਕੁਲ ਬਿਲਕੁਲ।
ਆਹ ਫੇਸ ਵਿਖਾ ਦਿਓ, ਬਹੁਤ ਸੋਹਣੀ।
ਲਓ ਜੀ, ਆਹ ਫੇਸ ਕੁਆਲਿਟੀ ਆ, ਹਾਈਟ ਮੀਡੀਅਮ ਆ, ਪਲੀ ਸੰਭੀ ਚੰਗੀ ਆ। ਠੀਕ ਹੈ ਜੀ। ਸੋ ਸੂਣ ਤੋਂ ਬਾਅਦ ਵੀ ਇੱਕ ਵਾਰੀ ਜੇਕਰ ਭਰਾ ਤੁਹਾਨੂੰ ਨੋਟ ਕਰਾ ਦਈਏ ਤੇ ਕੋਈ ਇਹ ਨਹੀਂ ਹੈਗਾ ਗਾ ਮਹਿਸੂਸ ਕਰਾਉਂਦਾ ਵੀ ਪਸ਼ੂ ਸੂਸ ਸਵਾਦ ਵਿੱਚ ਆ ਜ਼ਿਆਦਾ। ਤੇ ਪਲੀ ਗੁਲੀ ਆ, ਜਿੰਨੀ ਵੀ ਆ ਸੰਭੀ ਆ, ਹਾਈਟ ਮੀਡੀਅਮ ਆ। ਬਾਕੀ ਚੋਣ ਚਾਣ ਕਿੱਦਾਂ ਦੋਸਤੋ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ। ਠੀਕ ਆ।
ਲੈ ਵੀ, ਲੈ ਵੀ ਕਰਨ, ਇਹਦਾ ਮੁੱਲ ਦੱਸ ਵੀਰੇ, ਕੀ ਕਰਦਾ?
ਮੁੱਲ ਵੀਰ ਜੀ ਜਾਇਜ਼ ਕਰ ਦੇਣਾ ਆਪਾਂ ਬਿਲਕੁਲ ਝੋਟੀ ਦਾ।
ਆ ਪੂਰਾ ਹਾਂ ਨਾਲ ਵਾਲਾ ਕੰਮ ਹੀ ਹੋਵੇ ਜਿਹੜਾ।
ਹਾਂ ਨਾਲਾ ਭਾਵੇਂ ਮੰਗ ਲਈਏ 90, 95, 85, 80 ਚੋਂ 2000 ਛੋੜ, 78,000 ਦੀ ਝੋਟੀ ਦੇ ਦੇਣੀ ਆ।
ਹਾਂ ਹਾਂ, 78 ਦੀ।
ਲੈਣ ਲੈਣੇ ਵਾਲੀ ਗੱਲ ਕਰਦੇ
ਦੇਣ ਲੈਣ ਵਾਲੀ, ਪਰ ਇਦਾਂ ਦੀ ਝੋਟੀ ਵੀਰ ਜੀ ਦਊਗਾ ਨਹੀਂ ਕੋਈ।
ਲਓ 78,000 ਦਾ ਦੋਸਤੋ ਨਗ ਤੁਹਾਨੂੰ ਮਿਲੂਗਾ ਜੇ 78,000 ਦੀ ਝੋਟੀ ਆ।
ਝੋਟੀ ਚੈੱਕ ਕਰੋ, ਇਹ ਪੂਛ ਦਾ ਹੀ ਵੱਟਾ ਜੇ ਇਹਦਾ,
ਹਾਂ, ਬਾਕੀ ਸਾਰੀ ਚੰਗੀ ਆ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ ਆ ਵੀਰ ਜੀ ਝੋਟੀ।
ਬਾਕੀ ਫੇਸਬੁੱਕ ਕੁਆਲਿਟੀ ਤੁਹਾਨੂੰ ਦਿਖਾਤੀ ਆ, ਬਿਲਕੁਲ ਛੋਟਾ ਫੇਸ ਆ, ਜਿਵੇਂ ਇੱਕ ਜਰਸੀ ਵਹਿੜਾਂ ਦਾ ਆਪਾਂ ਦੇਖਦੇ ਆ ਚਾਹੇ, ਠੀਕ ਆ ਜੀ।
ਹਾਂਜੀ ਹਾਂਜੀ, ਕਾਲੀ ਘੜ ਆ। ਹਾਂਜੀ ਹਾਂਜੀ, ਛੋਟੀ ਬੂਥੀ ਆ।
ਬਹੁਤ ਛੋਟੀ ਬੂਥੀ ਦੇ ਵਿੱਚ ਆ।
ਹਾਂਜੀ,
ਤੇ ਇੱਧਰ ਆ ਜਾਈਏ ਕਰਨ, ਇੱਧਰ ਵੀ ਜਲਵਾ ਵਿਖਾਈਏ। ਆ ਜਿਹੜੀਆਂ ਆਪਣੇ ਕੋਲ ਵਹਿੜਾਂ ਨੇ ਅੱਜ ਹੈ, ਲਵਾ ਕਰੋ ਚੈੱਕ ਵੀ ਦੋਸਤੋ।
ਮੈਂ ਨਾ ਵੀਰ ਜੀ ਅੱਜ ਤੇ ਵੇਖਣ ਵਾਲੀਆਂ ਵੈਰਾਈਟੀਆਂ। ਹਾਂਜੀ,
ਫਿਕਸ ਹਵਾਨੇ ਚੱਡੇ ਆ, ਵੇਖੋ ਪਹਿਲੇ ਨੰਬਰ ਤੇ ਵੱਛੀ, ਹਵਾਨੇ ਲੇਵੇ ਦੇ ਵਿੱਚ ਫਿਕਸ। ਤੇ ਇਹ ਕਰਨ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਪਿਓਰ ਦੂਜਾ ਸੂਆ ਸੂਈ ਜੇ ਵੈੜ।
ਦੂਸਰਾ ਸੂਆ।
ਹਾਂਜੀ, ਪੂਰੀ ਫੁੱਲ ਵੱਡੀ ਦੇ ਥਣ ਚੈੱਕ ਕਰਾ ਦਿਓ ਇੱਕ ਵਾਰੀ ਤੇ ਨਾੜਾਂ ਨੂੜਾਂ ਵਿਖਾ ਦਿਓ।
ਆਹ ਲਓ ਵੀ ਗਾਰਡ ਵੇਖੋ ਕਿੱਥੋਂ ਸ਼ੁਰੂ ਹੁੰਦੀ ਆ, ਹੈ। ਆਹ ਵੇਖੋ ਦੁੱਧ ਦੀ
ਵੀਰ ਜੀ ਬੋਲਾ ਹੋਊਗਾ 20 ਕਿਲੋ, ਤੀਜਾ ਦਿਨ ਹੋ ਗਿਆ ਜੀ।
ਆ
18 ਕਿਲੋ ਦੀ ਗਿਣਤੀ ਰੱਖ ਕੇ ਕੋਈ ਵੀਰ ਮੇਰੇ ਘਰੇ ਦੋ ਟਾਈਮ ਚੋਲੇ, ਭਾਵੇਂ ਕੋਈ ਵੀਰ ਆਨਲਾਈਨ ਮੰਗਾ ਲੇ, 18 ਕਿਲੋ ਨੈਟ ਤੇ ਆ ਰਿਹਾ।
ਆ ਇਹ ਜਖਾ ਲਾਂਗੇ ਆਪਾਂ ਪੂਰਾ ਤਸੱਲੀ ਨਾਲ,
ਹਾਂਜੀ, ਤਸੱਲੀ ਨਾਲ। ਤੇ ਮਗਰ ਆਹ ਵੱਛੀ ਵੇਖ ਲਓ, ਵੱਛੀ ਬਹੁਤ ਜ਼ਿਆਦਾ ਚੰਗੀ ਹੈਗੀ, ਵੱਛੀ ਟੀਕੇ ਦੀ ਜੇ, ਪਰ ਆਪਾਂ ਨੂੰ ਨਹੀਂ ਜੇ ਪਤਾ ਟੀਕਾ ਕਿਹੜਾ ਵਾ।
ਅਨਨੋਨ ਉਤਰਾ। ਲਓ ਵੀ
ਹਾਂਜੀ, ਵੱਛੀ ਚੰਗੀ ਟੀਕੇ ਦੀ, ਆਪਾਂ ਨੂੰ ਦੱਸਿਆ ਨਹੀਂ ਮਾਲਕਾਂ ਨੇ।
ਵੱਛੀ ਬਹੁਤ ਖੂਬਸੂਰਤ ਆ ਦੋਸਤੋ, ਬਿਲਕੁਲ ਛੋਟੀ ਜੀ ਕੰਨ, ਛੋਟੇ ਜਿਹੇ ਕੰਨ, ਛੋਟੀ ਬੂਥੀ ਤੇ ਸਟਰਕਚਰ ਤੁਸੀਂ ਕੱਟਿਆ ਵੱਛੀ ਦਾ ਚੈੱਕ ਕਰੋ, ਬਹੁਤ ਚੰਗੇ ਖੁੱਲੇ ਪਿੰਡੇ ਦੇ ਵਿੱਚ ਵੀ ਤਿਆਰ ਹੋਊਗੀ।
ਹਾਂਜੀ,
ਨਾੜੂਆ ਨਾਲ ਆ ਬੱਚੇ ਦੇ ਤੇ 18 ਕਿਲੋ ਬੌਲਾ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ। ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਇੱਥੇ ਆਣ ਕੇ ਚੋ ਕੇ ਤਸੱਲੀ ਕਰੇ।
ਬਾਕੀ ਵੀਰ ਜੀ ਠੰਡੀ ਸੀਲ ਕੋਈ ਉਹੋ ਜੀ ਨਹੀਂ ਵੀ ਛੜਾਕਲ ਹੋ ਗਈ, ਇਸ ਤਰ੍ਹਾਂ ਹੀ ਬੈਠੇ ਰਹੋ।
ਆਹ ਦੇਖੋ ਜੀ, ਐਨ ਬੰਦ ਲੇਵੇ ਦੇ ਵਿੱਚ ਆਹ ਕਰੋ ਚੈੱਕ, ਠੀਕ ਆ ਜੀ।
ਚੋਣ ਚਾਣ ਵੀ ਬੜੀ ਚੰਗੀ ਆ,
ਸੋ ਸਪੇਸ ਵੰਡ ਚੰਗੀ ਆਪਸੀ ਥਣਾਂ ਦੀ।
ਇਦਾਂ ਬਣ ਨਾ
ਆਹ ਦੇਖੋ ਜੀ, ਠੀਕ ਆ, ਠੀਕ ਆ।
ਹੋਰ ਦੇ।
ਲਿਆ ਕਰਨ ਤੋਰ ਵੀਰੇ ਨੂੰ। ਵੱਛੀ ਬਹੁਤ ਪਿਆਰੀ ਹੈ, ਠੀਕ ਆ ਜੀ। ਬਾਕੀ ਜਿੱਦਾਂ ਕਿ ਨਾਰਮਲ ਆਪਾਂ ਚੰਗੇ ਟੀਕੇ ਚੰਗੇ ਸੀਮਨ ਦੇ ਪਸ਼ੂ ਦੇਖਦੇ ਆ, ਜਿਵੇਂ ਸ਼ੈੱਡ ਦੇ ਵਿੱਚ ਫਾਰਮਾਂ ਦੇ ਵਿੱਚ ਦੇਖਦੇ ਆ, ਫਿਕਸ ਹਵਾਨਾ ਤੇ ਐਨ ਪੱਥਰ ਵਰਗਾ ਲੇਵਾ, ਪੱਥਰ ਵਰਗਾ।
ਪੂਰੀ ਫੁੱਲ ਵੱਡੀ ਆ ਵੀਰ ਜੀ।
ਆਹ ਵੇਖੋ,
ਵੱਛੀ ਦੁੱਧ ਭਰੂਗੀ ਵੀਰ ਜੀ 25 ਕਿਲੋ।
ਹਾਂ
ਵੱਛੀ ਨਹੀਂ ਕਿਸੇ ਗੱਲੋਂ ਵੀ ਨਹੀਂ ਕੁੱਸੀ, ਕੋਈ ਵੀਰ ਵੀ ਨਹੀਂ ਵੱਛੀ ਦੇ ਵਿੱਚ ਕੋਈ ਨੁਕਸ ਕੱਢ ਸਕਦਾ।
ਲਓ ਜੀ, ਠੀਕ ਆ। ਸੋ ਬਿਊਟੀ ਬੈਟੀ ਬਹੁਤ ਸੋਹਣੀ ਆ, ਥਣ ਵੀ ਪੂਰਾ ਹੱਥੀ ਮੁੱਠੀ ਵਾਲਾ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਜਿਹੜੀ ਤਸੱਲੀ ਕਰਵਾਈ ਹੈ ਭਰਾਵਾਂ ਨੂੰ, ਠੀਕ ਆ। ਤੇ ਕੱਦ ਵੀ ਵੈੜ ਦਾ ਵੱਡੀਆਂ ਵੈੜਾਂ ਦੇ ਵਿੱਚ ਆ। ਇਹ ਹੈ ਪਲੂਣ ਕੇ ਦੂਜਾ ਸੂਆ ਦੱਸੀ ਆ?
ਦੂਜਾ ਸੂਆ, ਦੂਜਾ ਸੂਆ ਵੀਰ ਜੀ, ਦੂਜਾ ਸੂਆ।
ਦੂਜਾ ਸੂਆ, ਠੀਕ ਹੈ ਵੀਰੇ,
ਹਾਂਜੀ, 22-23 ਕਿਲੋ ਪਹਿਲਾਂ ਨੇ ਦਿੱਤਾ ਵੱਛੀ ਨੇ ਮਾਲਕਾਂ ਦੇ ਕਹਿਣ ਮੁਤਾਬਕ।
ਠੀਕ ਆ।
ਹਾਂਜੀ,
ਲਾ ਮੋੜ ਕਰਨ ਫਿਰ। ਬਹੁਤ ਵਧੀਆ ਦੋਸਤੋ, ਚੰਗੀ ਕੁਆਲਿਟੀ ਆ, ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਲਾਗਿਓਂ ਦਿਖਾ ਦਈਏ।
ਲਓ ਜੀ, ਭੁੱਖ ਲੱਥੂਗੀ ਭੁੱਖ, ਠੀਕ ਆ ਜੀ। ਜਿਹੜਾ ਭਰਾ ਚਲੋ ਵੱਛੀ ਖਰੀਦਦਾ ਤੇ ਜਿਹੜੇ ਵੀਰ ਨੇ ਚਾਹੇ ਛੋਟੇ ਫਾਰਮ ਦੇ ਵਿੱਚ ਆ, ਚਾਹੇ ਘਰੇਲੂ ਕਿਸੇ ਨੇ ਚੋਣ ਚਵਾਣ ਵਾਸਤੇ ਪਸ਼ੂ ਐਨੀਮਲ ਪਾਉਣਾ, ਤੇ ਬੜੀ ਵਧੀਆ ਪਰਫੈਕਟ ਵੱਛੀ ਆ, ਠੀਕ ਹੈ ਜੀ। ਅੱਜ ਦੀ ਘੜੀ ਕਰਮਾਂ ਲਈ ਬਹੁਤ ਖੂਬਸੂਰਤ ਤੇ ਦੁੱਧ ਵੀ ਚੰਗੀ ਸਥਿਤੀ ਰਹੂਗੀ, ਦੁੱਧ ਵੀ ਚੰਗਾ ਦੋਸਤੋ ਚਵਾ ਜਾਊਗੀ। 18 ਲੀਟਰ ਤੋਂ ਤਾਂ ਜਿਹੜੀ ਸਟਾਰਟਿੰਗ ਹੀ ਆ ਅੱਜ ਬੌਲੇ ਤੋਂ। ਆ ਵੇ ਆ
ਪੂਰੀ ਜਿੰਦ ਜਾਨ ਵਾਲੀ ਵੱਛੀ ਆ ਵੀਰ ਜੀ, ਆ ਵਜਨ ਵਾਲੀ ਪੂਰੀ ਵੱਡੀ,
ਸੋ ਲਓ ਜੀ, ਆਪ ਵੱਛੀ ਹੈ ਦੋਸਤੋ, ਮਗਰ ਵੱਛੀ ਹੈ, ਠੀਕ ਆ।
ਮਗਰ ਵੀ ਵੱਛੀ ਆ। ਹਾਂਜੀ,
ਇਹ ਕਰਨ ਇਹਦਾ ਮੁੱਲ ਵੀਰੇ ਕੀ ਕਰਤਾ, ਦਵਾਂਗੇ ਕਿੰਨੇ ਦੀ ਅੱਜ?
ਮੁੱਲ ਵੀਰ ਜੀ ਭਾਵੇਂ ਲੱਖ ਮੰਗ ਲਈਏ, 95 ਮੰਗ ਲਈਏ, 80,000 ਚ ਛੋੜ ਕਰ ਦਿਆਂਗੇ ਵੱਛੀ ਦੀ।
80,000 ਚੋਂ
ਹਾਂਜੀ, ਤਿੰਨ ਛੱਡ ਦਾਂਗੇ, 77,000 ਦੀ ਵੱਛੀ ਦੇ ਦਿਆਂਗੇ।
77 ਦੀ।
ਹਾਂਜੀ, ਕੋਈ ਦਊਗਾ ਨਹੀਂ ਇਹੋ ਜਿਹੀ ਵੱਛੀ ਵੀਰ ਜੀ, ਗਰੰਟੀ ਨਾਲ ਕਹਿਣਾ ਮੈਂ। ਹਾਂਜੀ, ਬਾਕੀ ਐ ਫਿਕਸ ਆਰਡਰ ਆ, ਵੇਖ ਲਓ, ਕੋਈ ਉਹੋ ਜਿਹਾ ਟੁੱਟਵਾਂ ਲੇਵਾ ਨਹੀਂ ਹੈਗਾ ਵੇ ਐ
ਲਓ ਜੀ 77,000 ਦੀ। ਨਹੀਂ ਨਹੀਂ, ਬਿਲਕੁਲ ਦੋਸਤੋ ਪੱਥਰ ਵਰਗਾ ਲੇਵਾ ਤੇ 77,000 ਦੀ, ਠੀਕ ਆ ਜੀ। ਤੇ 77000 77,000 ਦੀ ਵੱਛੀ ਤੁਹਾਨੂੰ ਇਹ ਮਿਲ ਜਾਊਗੀ। ਬਹੁਤ ਲਾਜਵਾਬ, ਬਹੁਤ ਖੂਬਸੂਰਤ। ਬਾਕੀ ਮੇਰਾ ਭਰਾ ਇੱਥੇ ਆਣ ਕੇ ਚੋਵੋ, ਆਪ ਸਿਫਤ ਆਪਦੇ ਮੂੰਹੋਂ ਕਰਿਆ ਜੇ ਪਸ਼ੂ ਵੇਖ ਕੇ, ਬਹੁਤ ਚੰਗੀ ਆ, ਠੀਕ ਆ। ਅੱਗੇ ਆਪਣੇ ਕੋਲ ਜਿਹੜੀ ਅੱਗੇ ਆ ਜਾਂਦੀ ਫਿਰ ਨੈਕਸਟ।
ਵੀਰ ਜੀ, ਇਹ ਵੀ ਹੀਰਾ ਹੀ ਆ, ਬਹੁਤ ਜ਼ਿਆਦਾ ਚੰਗੀ ਆ, ਦੂਜੇ ਸੂਏ ਵੱਛੀ ਆ।
ਹਾਂ ਆ
ਉਹ ਥੋੜੀ ਜਿਹੀ ਸਾਂਭ ਘੱਟ ਹੋਈ ਵੱਛੀ ਦੀ, ਉਹ ਤਾਂ ਇਹ ਨੀ ਕੋਈ ਫਿੱਕੀ ਲਿੱਸੀ ਨਹੀਂ ਹੈਗੀ, ਮਾੜੀ ਜਿਹੀ ਸੂਸਵਾ ਚਾਹੀ।
ਆ
ਅੱਜ ਸਵੇਰੇ ਸੂਈ ਆ ਵੱਛੀ।
ਠੀਕ ਹੈ ਜੀ।
ਹਾਂਜੀ, 4 ਵਜੇ ਦੇ ਕਰੀਬ ਸੂਈ ਆ, 9 ਵਜੇ ਗਾਂ ਨੇ ਜੇਰ ਪਾਤੀ ਏ।
ਅੱਛਾ, ਅੱਜ ਮਾਰਨਿੰਗ 4 ਵਜੇ ਸੂਈ ਹੈ ਤੇ 9 ਵਜੇ ਜੇਰ ਪਾਤੀ ਹੈ।
ਹਾਂਜੀ, ਮਗਰ ਇਹਦੇ ਵੱਛੀ ਆ। ਹਾਂਜੀ, 9 ਵਜੇ ਜੇਰ ਪਾਤੀ ਤੇ ਮਗਰ ਵੱਛੀ ਜੇ।
ਮਗਰ ਵੱਛੀ ਆ, ਬੁਲਬੁਲ ਦੇ ਬੱਚੇ ਆ ਗਏ ਯਾਰ ਕਿਤੇ ਹੈ।
ਹਾਂਜੀ, ਬੱਚੇ ਬੱਚੇ ਬਹੁਤ ਚੰਗੀਆਂ ਵੱਛੀਆਂ ਵੀਰ ਜੀ,
ਲਓ ਵੀ ਢਾਂਚਾ ਢੂੰਚਾ ਦੋਸਤੋ ਵੈੜ ਦਾ ਵੱਡਾ, ਚਲੋ ਸੂਸਵਾ ਚ ਆਈ ਆ, ਵੈੜ ਵੱਡੀ ਆ, ਕੋਈ ਛੋਟੀ ਨੀ ਗੀ। ਆਮ ਨਾਰਮਲ ਜਿੱਡੀਆਂ ਆਪਾਂ ਫਾਰਮਾਂ ਦੇ ਵਿੱਚ ਵੈੜਾਂ ਦੇਖਦੇ ਆ, ਪੂਰਾ ਕੱਦ ਬੁੱਤ ਵਾਲੀ ਆ।
ਪੂਰੀ ਫੁੱਲ ਵੱਡੀ ਵੈੜ ਆ। ਹਾਂਜੀ,
ਤੇ ਬਾਕੀ ਵੇਲ ਵੂਲ ਤੁਸੀਂ ਕਰ ਸਕਦੇ ਹੋ ਚੈੱਕ, ਹਵਾਨੇ ਚੱਡੇ ਦੀ ਵੇਖ ਸਕਦੇ ਜੇ, ਥੱਬਿਆਂ ਦਾ ਥੱਬੇ ਲੇਵਾ ਕਰਮਾਂ ਵਾਲੀ ਦਾ, ਠੀਕ ਆ ਜੀ। ਸਟੇਟ ਪਟਾ ਬਿਲਕੁਲ, ਤੇ ਬੂਥੀ ਬਾਥੀ ਬਹੁਤ ਸੋਹਣੀ ਆ, ਛੋਟੀ ਫੇਸ ਕੁਆਲਿਟੀ, ਛੋਟਾ ਕੰਨ, ਤੇ ਇਹ ਸੂਆ ਦੂਜਾ ਹੀ ਹੈ ਜੀ, ਠੀਕ ਆ।
ਦੂਜਾ ਹੀ ਸੂਆ ਵੀਰ ਜੀ।
ਤੇ ਕਰਨ ਮਾਰਨਿੰਗ ਥੋੜੀ ਬਹੁਤੀ ਲਿਆ ਲਿਓ ਬੱਚੇ ਚੋਈ ਆ।
ਹਾਂਜੀ ਵੀਰ ਜੀ, 6 6.5 ਕਿਲੋ ਚੋਈ ਦੇ, ਆਪਾਂ ਉਹ ਨਹੀਂ ਕੋਈ ਝੂਠ ਕਹਿ ਦਈਏ ਵੀ 12 ਕਿਲੋ ਕਰਤੀ, ਖਾਲੀ 13 ਕਿਲੋ ਕਰਤੀ ਆ।
ਆ ਆ
6 6.5 ਕਿਲੋ ਚੋਈ ਜੇ ਵੀ ਬੈਠਾ ਨਹੀਂ ਜਾਂਦਾ ਗਾਂ ਕੋ।
ਹੂੰ
ਹੁਣ ਬਾਕੀ ਤੁਸੀਂ ਵੇਖ ਲਓ ਕਿੱਦਾਂ ਕਿਰਪਾ ਮਾਲਕ ਦੀ ਵੈੜ ਦੇ ਉੱਤੇ।
ਹੂੰ ਲਓ ਵੀ ਦੋਸਤੋ, ਬਾਕੀ ਆ ਸਪੇਸ ਵੰਡ ਤੁਸੀਂ ਕਰੋ ਚੈੱਕ।
ਹਾਂਜੀ
ਸੋ ਚਾਰੇ ਥਣ ਵਿਰਲ ਵੰਡ ਤੇ ਲੱਗਾ, ਠੀਕ ਆ ਜੀ। ਤੇ ਨਖੇੜ ਬਹੁਤ ਵਧੀਆ, ਨਿਖੜਵੇ ਥਣ ਤੇ ਫਾੜੀ ਵਾਲਾ ਚੱਡਾ ਬੈਕ ਸਾਈਡ ਤੋਂ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਚੱਡਾ ਵੇਖ ਲਓ ਜੀ, ਕਿਆ ਚੀਜ਼ ਆ।
ਕਿੱਥੇ ਲਾਈ ਖੜੀ ਆ ਕਰਮਾਂ ਵਾਲੀ ਹੈ।
ਹਾਂਜੀ
ਤੇ ਕਰਨ ਵੈਸੇ ਚਲੋ ਨਾਰਮਲੀ ਗੱਲ ਕਰਦੇ ਆ ਵੀਰੇ, ਕਿੰਨਾ ਕੁ ਦੁੱਧ ਭਰਾਉਣਾ ਚਾਹੀਦਾ ਬੈਠ ਤੋਂ? ਚਲੋ ਮਾਲਕ ਅੱਗੇ ਉਹ ਦਿਨ ਲਿਆਵੇ, ਛੇਤੀ ਪੀਕ ਤੇ ਆਵੇ।
ਵੀਰ ਜੀ, 25 ਕਿਲੋ ਵੈੜ ਨੇ ਦੁੱਧ ਚਵਾਇਆ ਜੇ ਪਹਿਲੇ ਸੂਏ।
ਤੇ ਪਲੂਨ ਨੇ
ਹਾਂਜੀ, 30 ਤੋਂ ਪਲੱਸ ਦੀ ਉਮੀਦ ਹੈਗੀ ਜੇ ਵੱਛੀ ਦੇ।
30 ਤੋਂ ਪਲੱਸ, ਬਾਕੀ ਜਿੱਦਾਂ ਚਲੋ ਢਾਂਚਾ ਮਾਲਕ ਨੇ ਬਖਸ਼ਿਆ ਚੋਣਾ ਚਾਹੀਦਾ
ਹਾਂਜੀ, 30 ਪਲੱਸ ਤੋਂ ਦੇਣਾ ਚਾਹੀਦਾ ਵੀਰ ਜੀ। ਬਾਕੀ ਭੈਣ ਭਰਾਵਾਂ ਨੇ ਐਸਟੀਮੇਟ ਲਾ ਹੀ ਲੈਣਾ ਵਾ ਵੇਖ ਕੇ ਤੇ।
ਬਿਲਕੁਲ। ਲਓ ਵੀ ਭਰਾਵੋ, ਸਾਰੇ ਵੀਰ ਪਾਰਖੂ ਆ ਵੀ ਇੱਥੇ ਆਪਾਂ ਸਾਰੇ ਵੀਰਾਂ ਤੇ ਸੁੱਟ ਦਿੰਦੇ ਹੁੰਦੇ ਆ ਵੀ, ਕਿਉਂਕਿ ਹਰੇਕ ਵੀਰ ਉਹ ਕਾਰੀਗਰ ਬੰਦਾ ਜਿਹਨੇ ਚਾਰ ਪਸ਼ੂ ਰੱਖਿਆ, ਸਾਰੇ ਪਸ਼ੂ ਪਾਲਕ ਵੀਰ ਸਿਆਣੇ ਆ। ਐਨੀਮਲ ਪਸ਼ੂ ਵੇਖਦੇ ਆ ਸਾਰੇ ਸਾਰੇ ਭਰਾਵਾਂ ਨੂੰ ਸਮਝ ਆ ਜਾਂਦੀ ਹੈ ਵੀ ਕਿੱਥੇ ਖੜਦਾ ਹੈ। ਤੇ ਜਿਵੇਂ ਕਰਨ ਕਹਿ ਦਿੰਦਾ ਵੀ ਟਾਪ ਲਾਊਗੀ ਤੇ ਆਂਦਾ ਵੀ 25 ਤੋਂ ਬਾਹਰ ਚੱਲੂਗੀ, 30 ਲੀਟਰ ਤੱਕ ਭਰਾਊਗੀ ਦੁੱਧ, ਠੀਕ ਆ।
ਇਹ ਤਾਂ ਟੱਪ ਨੂੰ ਜਾ ਕੇ ਸੇਵਾ ਕਰੂ,
ਸੇਵਾ ਦੀ ਗੱਲ ਵੀਰ ਜੀ।
ਆਹ ਦੇਖੋ ਬਾਕੀ,
ਜਿੰਨੀ ਕੋਈ ਸੇਵਾ ਕਰੂ ਉਨੀ ਚਲੂ। ਇਹ ਤਾਂ ਫਾਇਦਾ ਹੈ।
ਆਹ ਦੇਖੋ ਜੀ। ਸੋ ਸੂਈ ਸਵਾਈ ਆ ਦੋਸਤੋ, ਤੇ ਥੋੜਾ ਜਿਹਾ ਪਸ਼ੂ ਇੱਕ ਵਾਰੀ ਲੱਕਾ ਜਿਹਾ ਲਾ ਜਾਂਦਾ ਸੂਣ ਸਵਾਉਣ ਤੋਂ ਬਾਅਦ, ਪਰ ਜਿੱਡੇ ਕੁ ਹਾਈਟ ਕੱਦ ਬੁੱਤ ਵਾਲੀ ਆ, ਰਿਕਵਰੀ ਕਰ ਜੂਗੀ ਛੇਤੀ।
ਮੈਂ ਨਾ ਪੂਰਾ ਵੀਰ ਜੀ ਲੱਕਾ ਲੁੱਕਾ ਚੁੱਕਿਆ ਉਤਰਾ ਗਾਂ ਨੇ, ਖਾਦਾ ਖੁੱਦਾ ਪੂਰਾ, ਇਹ ਨਹੀਂ ਵੀ ਖਾਦਾ ਨਹੀਂ ਆ।
ਹਾਂ, ਬਾਕੀ ਉੱਤੋਂ ਵੀ ਬੜੀ ਫਲੈਟ ਆ, ਬਿਲਕੁਲ ਸਟੇਟ ਆ।
ਹਾਂਜੀ ਹਾਂਜੀ, ਪੂਰੀ ਐ ਪੱਧਰੀ ਤਾਂ ਫੋਰਨ ਵਾਲੀਆਂ ਵੜਾ ਨਹੀਂ ਹੁੰਦੀਆਂ, ਉਹ ਸੀ ਨਹੀਂ ਆ।
ਹਾਂ ਆ ਬਿਲਕੁਲ। ਆਹ ਦੇਖੋ ਭਰਾਵੋ, ਬਾਕੀ ਇੱਥੇ ਐਸਟੀਮੇਟ ਤੁਸੀਂ ਲਾਉਣਾ ਦੋਸਤੋ ਵੀ 30 ਲੀਟਰ 30 ਤੋਂ ਪਲੱਸ ਵੀ ਲੈ ਸਕਦੇ ਹੋ ਦੁੱਧ, ਪਰ ਅੱਗੇ ਚੰਗੀ ਕਾਰਗੁਜ਼ਾਰੀ ਚਾਹੀਦੀ ਕਿਸੇ ਫਾਰਮਰ ਭਰਾ ਦੀ, ਚੰਗੀ ਸੇਵਾ ਰਹੀ ਤਾਂ ਦੁੱਧ ਤੁਸੀਂ ਵਧੇਰੇ ਲੈ ਸਕਦੇ ਹੋ, ਠੀਕ ਆ।
ਥੋੜੀ
ਆਹ ਦੇਖੋ ਜੀ, ਬਹੁਤ ਵਧੀਆ ਥਣ, ਚਾਹੇ ਕੋਈ ਵੀਰ ਮਸ਼ੀਨੀ ਕਰ ਲੇ, ਚਾਹੇ ਹੱਥੀਂ ਚਵਾਈ ਕਰ ਲੇ, ਠੀਕ ਆ। ਲੈ ਵੀ ਕਰਨ ਬੋਲ, ਇਹਦਾ ਲੈਣੇ ਦੇਣੇ ਕੀ ਕਰਾਂਗੇ?
ਵੀਰ ਜੀ ਵੈੜ ਵਾਲ ਵੇਖ ਕੇ ਤੇ ਜੀ ਕਰਦਾ ਡੇਢ ਹੀ ਮੰਗ ਲਈਏ।
ਆ ਮੈਂ ਨਾ ਭਾਵੇਂ ਵੀਰ 2 ਲੱਖ ਮੰਗ ਲਾ, ਚੀਜ਼ ਅੱਜ ਦੀ ਘੜੀ ਤੇਰੀ, ਪਰ ਆਪਾਂ ਮਤਲਬ ਜੋ ਲੈਣੇ ਦੇਣੇ ਭੈਣ ਭਰਾਵਾਂ ਤੋਂ ਉਹੀ ਆਪਾਂ ਕਰਨੀ ਡਿਮਾਂਡ।
ਹਾਂ ਹਾਂਜੀ ਵੀਰ ਜੀ, ਜਾਇਜ਼ ਬਿਲਕੁਲ ਹੀ 95,000 ਦੀ ਵੈੜ ਦੇ ਦਾਂਗੇ।
ਆਹ 95 ਦੀ।
ਹਾਂਜੀ, ਦੋ ਛੱਡ ਦਾਂਗੇ, 93,000 ਦੀ ਵੱਛੀ ਦੇ ਦਾਂਗੇ। ਪਰ ਇਹੋ ਜਿਹੀ ਵੀਰ ਜੀ 10 ਪਿੰਡ ਫੇਰ ਲਈਏ ਤਾਂ ਨਹੀਂ ਵੈੜ ਮਿਲਦੀ।
ਵਿੱਚੋਂ ਕੋਈ ਲੈਸ ਲੂਸ ਹੋ ਜੂਗੀ ਵੀ ਜਾਂ ਜੱਜ ਵਾਂਗੂ ਬਦਲ ਕੇ ਫੈਸਲਾ ਸੁਣਾ ਕੇ ਤੇ ਕਰਮ ਤੋੜਨ ਵਾਲੀ ਗੱਲ ਹੀ ਆ।
ਬਿਲਕੁਲ ਵੀਰ ਜੀ, ਲਾਸਟ 90,000 ਚ ਛੋੜ ਕਰ ਦਾਂਗੇ, ਪਰ ਦਊਗਾ ਨਹੀਂ ਇਹੋ ਜਿਹੀ ਵੈੜ ਕੋਈ।
ਲਓ ਵੀ ਭਰਾਵੋ, ਠੀਕ ਆ ਜੀ, 90 ਤੇ ਜਿਹੜੇ ਵੀਰ ਨੂੰ ਫੱਬੇ ਤੇ ਮੇਰਾ ਵੀਰ ਚੱਕ ਲਿਓ ਫੋਨ ਤੇ ਲਾ ਦਿਓ ਰਿੰਗ ਟੋਨ ਕਿ ਨਹੀਂ ਹੈ ਵੀਰ ਕਰਨ।
ਹਾਂਜੀ ਹਾਂਜੀ ਬਣ
ਬਹੁਤ ਵਧੀਆ ਦੋਸਤੋ, ਚੰਗੀ ਵੈੜ ਆ, 90,000 ਐਂਡ ਤੋਂ ਐਂਡ ਜਿਹੜੀ ਵੱਛੀ ਤੁਹਾਨੂੰ ਮਿਲ ਜਾਣੀ ਅੱਜ। ਮਗਰ ਵੀ ਵੱਛੀ ਆ, ਬੁਲਬੁਲ ਦੇ ਬੱਚੇ ਹੀ ਆ ਮਗਰ ਵੀ ਕਰਮਾਂ ਵਾਲੀਆਂ ਦੇ, ਤੇ ਚੰਗੀ ਵੈੜ ਆ, ਬਹੁਤ ਵਧੀਆ ਸਟਰਕਚਰ ਆ। ਸੋ ਭਰਾਵਾਂ ਨੂੰ ਪਸੰਦ ਆਊਗੀ, ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰੋਗੇ, ਚੰਗੀ ਵੈੜ ਆ।
ਹਾਂਜੀ, ਪੂਰੀ ਫੁੱਲ ਵੱਡੀ ਵੀਰ ਜੀ, ਪੂਰਾ ਫੁੱਲ ਸਾਈਜ਼ ਆ।
ਹਾਂ, ਬਹੁਤ ਖੂਬਸੂਰਤ, ਬਹੁਤ ਵਧੀਆ ਚੰਗੀ।
ਹਾਂਜੀ, ਬਹੁਤ ਜ਼ਿਆਦਾ ਚੰਗੀ ਵੱਛੀ। ਬਾਕੀ ਆ ਵਿਖਾ ਦਿਓ ਕਿੱਦਾਂ ਖਾਣ ਦੀ, ਕੋਈ ਇਹ ਨਹੀਂ ਵੀ ਸੂਇਆ ਸਵਾਇਆ ਹੁੰਦਾ ਡੰਗਰ ਦਿਹਾੜੀ ਘੱਟ ਖਾਂਦਾ, ਚੱਕੀ ਆਉਂਦੀ ਫੱਟੇ ਕਰਮਾਂ ਵਾਲੀ।
ਹਾਂ, ਚਾਰੂ ਆ, ਚਾਰੂ ਆ ਬਿਲਕੁਲ ਹੈ।
ਹਾਂਜੀ, ਚਾਰੂ ਆ
ਹਾਂ, ਬਹੁਤ ਵਧੀਆ, ਠੀਕ ਆ। ਅੱਗੇ ਨੈਕਸਟ ਕਰਨ ਕਿਹੜੀ ਵੈੜ ਆਪਣੇ ਪੇਸ਼ ਕਰਦੇ ਆ ਵੀਰ?
ਵੀਰ ਜੀ। ਆ ਗਈ ਵੱਡੀ ਵੈੜ, ਬਹੁਤ ਜ਼ਿਆਦੀ ਵੀਰ ਜੀ, ਉਹਦੇ ਤੋਂ ਵੀ ਤਾਂ ਦੀ ਗੱਲ ਹੀ ਆ ਵੀਰ ਜੀ।
ਇੱਕ ਵੱਡੀ ਹੋਰ ਵੈੜ, ਠੀਕ ਆ, ਠੀਕ ਆ।
ਇਹ ਲੈਂਦੀ ਵੈੜ ਕੋਈ ਵੀ ਦੂਜਾ ਸੂਆ ਮੰਨ ਲੇ, ਕੋਈ ਵੀ ਤੀਜਾ ਸੂਆ ਮੰਨ ਲੇ, ਇਹ ਵੈੜ ਲੈਂਦੀ ਜੇ 10 ਦਿਨ, 10 ਦਿਨਾਂ ਦੀ ਕੱਚੀ ਜੇ।
ਹਾਂ, 10 ਕੁ ਦਿਨ ਲੈ ਜੂਗਾ।
ਬਾਕੀ ਹਵਾਨੇ ਤੇ ਨਾੜਾਂ ਨੂੜਾ ਵਿਖਾ ਦਿਓ, ਇੱਧਰ ਵੇਖੋ
ਲਓ ਵੀ ਦੋਸਤੋ, ਕਰੋ ਚੈੱਕ, ਘੱਟੋ ਘੱਟ 10 ਕੁ ਦਿਨ ਹਜੇ ਪੈਂਡਿੰਗ ਆ ਸਮਾਂ ਇਹਦਾ। ਤੇ ਸੂਆ ਦੂਜੇ ਕਿ ਤੀਜੇ?
ਵੀਰ ਜੀ। ਆਪਾਂ ਨੂੰ ਦੂਜਾ ਗਿਆ ਭਾਵੇਂ ਕੋਈ ਤੀਜਾ ਵੀ ਵੀਰ ਮੰਨ ਲੇ, ਇੱਕ ਸੂਏ ਨਾਲ ਕੋਈ ਫਰਕ ਨਹੀਂ ਪੈਂਦਾ।
ਉਹ ਨਹੀਂ, ਇੱਥੋਂ ਤੱਕ ਤਾਂ ਚਲੋ ਆਪਾਂ ਨਾਰਮਲੀ ਗੱਲ ਕਰਦੇ, ਦੂਜੇ ਤੀਜੇ ਜਾ ਕੇ ਤਾਂ ਗੱਲਾਂ ਬਣਦੀਆਂ ਨੇ, ਠੀਕ ਆ।
ਹਾਂਜੀ ਹਾਂਜੀ
ਤੇ ਕੱਦ ਬੁੱਤ ਵਾਲੀ ਹੈ ਦੋਸਤੋ, ਇਹ ਵੀ ਵੈੜ ਹੈ। ਬਾਕੀ ਰੰਗ ਪ੍ਰਿੰਟ ਮੋਟੇ ਡੱਬ ਨੇ, ਤੇ ਬਹੁਤ ਵਧੀਆ ਲੋਈ ਕਰਮ ਵਾਲੀ ਦੀ ਪੂਰੀ ਲਿਸ਼ਕ ਲੁਸ਼ਕ ਬਹੁਤ ਜ਼ਿਆਦੀ ਆ ਵੱਛੀ ਦੀ, ਠੀਕ ਆ। ਤੇ ਤੀਜਾ ਸੂਆ ਸੂਣੀ ਆ, 10 ਦਿਨ ਅਜੇ ਕੋਈ ਵੀਰ ਘੱਟੋ ਘੱਟ ਮੰਨ ਕੇ ਤੁਸੀਂ ਸੌਦਾ ਕਰਿਓ। ਬਾਕੀ ਨਾੜਾ ਨੂੜਾ ਹਵਾਨੇ ਚੱਡੇ ਦੇ ਉੱਪਰ ਵੇਨ ਕਾਫੀ ਮੋਟੀਆਂ ਤੁਹਾਨੂੰ ਉੱਭਰੀਆਂ ਨਜ਼ਰ ਆ ਜਾਣਗੀਆਂ। ਤੇ ਵੰਡਾਂ ਸਪੇਸਾਂ ਕਰੋ ਚੈੱਕ ਤੁਸੀਂ, ਠੀਕ ਆ ਜੀ। ਚਾਰ ਥਣ, ਵੰਡ ਵਿਰਲ ਚੰਗੀ ਹੈ, ਤਿੱਪਣ ਤੁੱਪਣ ਦੀ ਤਸੱਲੀ ਗਰੰਟੀ।
ਵੀਰ ਜੀ ਪੂਰੀ ਤਸੱਲੀ ਆ, ਆਪਣੀ ਕੋਈ ਵੀਰ ਆਵੇ ਤਸੱਲੀ ਕਰਕੇ ਲੈ ਕੇ ਜਾਵੇ, ਸਾਡੀ ਪੂਰੀ ਐ ਤਸੱਲੀ ਆ।
ਤੇ ਪਾਸ ਕਰਕੇ ਲੈ ਕੇ ਉਹਨਾਂ ਦੀ ਗਰੰਟੀ।
ਆਹ ਠੀਕ ਆ, ਲਿਆ ਕਰਨ ਤੋੜ ਕੇ ਦਿਖਾਈਏ ਇਹਨੂੰ ਵੀ।
ਹਾਂਜੀ
ਵੱਡੇ ਹਾਈਟ ਕਾ ਤੇ ਉੱਪਰੋਂ ਦੋਸਤੋ ਬਿਲਕੁਲ ਐ ਲੱਗਦਾ ਵੀ ਜਿਵੇਂ ਚਪਟੀ ਰੱਖ ਕੇ ਨਾ ਕਿਸੇ ਮਿਸਤਰੀ ਨੇ ਬਿਲਕੁਲ ਧਾਰ ਬੰਨੀ ਹੁੰਦੀ ਆ।
ਹਾਂਜੀ
ਹੈ ਕਰਨ?
ਵੀਰ ਜੀ, ਕੋਈ ਉਹ ਨਹੀਂ ਵੀ ਕੁੱਬੀ ਜੀ ਨਹੀਂ ਹੈਗੀ, ਕਈ ਹੁੰਦਾ ਵੱਡੀਆਂ ਗਾਵਾਂ ਬਾਅਦ ਚ ਲੱਕ ਚੱਕ ਜਾਂਦੀਆਂ।
ਆਹੋ,
ਹਾਂਜੀ, ਬਾਕੀ ਮਗਰੋਂ ਐ ਹਾਥੀਆਂ ਵਰਗੀ ਕਿ ਨਹੀਂ, ਚੌੜੀ ਪੂਰੀ,
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਠੀਕ ਆ। ਤੇ ਚਾਰ ਥਣਾਂ ਦੋਸਤੋ, ਵਿਰਲਵੰਡ ਚੰਗੀ ਆ। ਤੇ ਬਾਕੀ ਹਵਾਨੇ ਚੱਡੇ ਉੱਪਰ ਮੋਟੀਆਂ ਨਾੜਾਂ ਹੀ ਆ, ਪਾਈਪਾਂ ਹੀ ਆ, ਜਿਵੇਂ ਆਪਾਂ ਦੇਖਦੇ ਨੇ ਵੀ ਬਿਲਕੁਲ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਮੋਟੀ ਨਾੜ, ਮੋਟੀ ਵੇਨ ਹਵਾਨੇ ਚੱਡੇ ਦੇ ਉੱਪਰ, ਚੌੜਾ ਪਿੱਠ ਪੁੜਾ ਤੇ ਪਲੀ ਸਭੀ ਚੰਗੀ ਆ, ਠੀਕ ਆ ਜੀ।
ਚੰਗੀ ਚੰਗੀ ਆ।
ਪਲੀ ਸਭੀ ਚੰਗੀ ਆ ਤੇ ਦੇਣੀ ਦੇਣਾ ਜਿਹੜੀ ਕਰਮ ਵਾਲੀ ਲੈ ਜੂਗੀ, 8 ਲੈ ਜੇ 10 ਲੈ ਜੇ, ਸੋ ਜਿੰਨਾ ਕੁ ਸਮਾਂ ਲੈ ਕੇ ਜਾਣਾ ਚਾਹੀਦਾ ਤੇ ਤਿਆਰੀ ਦੇ ਵਿੱਚ ਕਰਮ ਵਾਲੀ ਜ਼ਰੂਰ ਲੈ ਕੇ ਜਾਵੇ, ਉਨੀ ਚੰਗੀ ਥੱਲਿਓਂ ਬਣ ਜੂਗੀ।
35 ਕਿਲੋ ਵੀਰ ਜੀ ਦੁੱਧ ਚਵਾਇਆ ਮਾਲਕਾਂ ਨੇ ਇਹਦੇ ਥੱਲਿਓਂ।
ਅੱਛਾ ਜੀ,
ਹਾਂਜੀ, ਬਾਕੀ ਕੋਈ ਵੀਰ ਆਪਣੀ ਸਮਝ ਕਰੇ, ਮੇਰੇ ਅੰਦਾਜ਼ੇ ਨਾਲ 40 ਪਲੱਸ ਵੈੜ ਨੂੰ ਦੁੱਧ ਦੇਣਾ ਚਾਹੀਦਾ, ਜਿਹੜੇ ਹਿਸਾਬ ਦੀ ਪਲੀ ਸੰਭੀ ਐਰ ਕੀ ਥਣ ਲੇਵਾ ਵਾ।
ਆਹ ਆਹ ਠੀਕ ਆ।
ਹਾਂਜੀ, ਆਹ ਫੇਸ ਵਿਖਾ ਦਿਓ ਇੱਕ ਵਾਰੀ, ਬੜੀ ਚੰਗੀ ਬੂਥੀ ਲੱਗੀ ਵੈੜ ਨੂੰ।
ਆਹ ਦੇਖੋ ਜੀ,
ਹਾਂਜੀ, ਬਾਕੀ ਐ ਤੁਰਦੀ ਵੇਖ ਲਓ,
ਪੁੱਛ ਪੁੱਛ ਕੇ ਤੁਰਦੀ ਆ ਕਰਨ ਤੇਰੇ ਤੋਂ ਵੀ ਹੈ।
ਪੁੱਛ ਪੁੱਛ ਕੇ ਨਾ ਬੋਚ ਬੋਚ ਕੇ ਪੈਰ ਧਰਦੀ ਕਰਮਾਂ ਵਾਲੀ।
ਠੀਕ ਆ ਠੀਕ ਆ। ਆਹ ਦੇਖੋ,
ਹਾਂਜੀ, ਇੱਕ ਵਾਰੀ ਫੇਰ ਗੇੜਾ ਕਢਾ ਦਈਏ ਮਾੜਾ
ਇਹ ਨੜਾ ਵਿਖਾ ਦੋ
ਆਹ ਆਹ ਆ ਲੈ ਘੁਮਾ ਦੇ ਇਹਨੂੰ,
ਆ ਨਾੜਾਂ ਆਈਆਂ।
ਹਾਂਜੀ, ਇੱਧਰਲੇ ਸਾਈਡ
ਆਹ ਵੇਖੋ, ਇਹ ਨੀ ਵੀ ਇੱਕ ਸਾਈਡ, ਦੋਵੇਂ ਸਾਈਡ ਹੀ ਜਿੱਦਾਂ ਜਾਲ ਬੁਣੇ ਹੁੰਦੇ ਨਾ।
ਆਹ ਨਾੜਾ ਚੈੱਕ ਕਰੋ, ਆਹ ਦੇਖ, ਠੀਕ ਆ।
ਬਾਗ ਬਣਿਆ ਵੇ
ਬਹੁਤ ਖੂਬਸੂਰਤ ਬਰੀਕ ਮੋਟੀ ਨਾੜ ਹਵਾਨੇ ਚੱਡੇ ਦੇ ਉੱਪਰ, ਠੀਕ ਆ ਜੀ। ਤਾਂ ਮੈਨੂੰ ਲੱਗਦਾ ਵੀ ਇਹ ਸੁੰਦਰਤਾ ਹੋਰ ਵੱਧ ਜਾਣੀ ਜਦੋਂ ਫਸ ਗਈ ਥੱਲਿਓ।
ਮੈਂ ਨਾ ਵੀਰ ਜੀ ਆ 10 ਦਿਨਾਂ ਦੀ ਗੱਲ ਹੀ ਆ ਬਸ।
ਹਾਂ
ਬਾਕੀ ਆ ਵੇਖ ਲਓ, ਮੇਰੀ 6.5 ਫੁੱਟ ਦੇ ਕਰੀਬ ਹਾਈਟ ਆ, 7 ਫੁੱਟ ਦੇ।
ਹਾਂ ਚੰਗੀ ਹੈ, ਹਾਂ ਬਹੁਤ ਵਧੀਆ ਚੰਗੀ ਵੱਛੀ ਆ, ਬਹੁਤ ਵਧੀਆ ਦੋਸਤੋ।
ਆ ਵੇਖ ਲਓ ਵੱਛੀ ਕਿੱਥੇ ਆਉਂਦੀ ਆ,
ਜਿੰਨੀ ਵੀ ਆ ਕਰਮਾਂ ਵਾਲੀ ਪਲੀ ਸੰਭੀ ਆ, ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ। ਤੇ ਬਾਕੀ ਅੱਗੇ ਸੌਦਾ ਕਰਨ ਲੱਗਿਆ ਮੇਰੇ ਭਰਾਵਾਂ ਨੇ ਵੇਖਣਾ, ਠੀਕ ਆ ਜੀ। ਜਿਹੜੇ ਵੀਰ ਨੂੰ ਲੋੜੀ ਦੀ ਆ, ਜਿਹੜੇ ਵੀਰ ਨੇ ਪੈਸੇ ਇੰਨੇ ਕੁ ਲਾਉਣੇ ਆ, ਇਹੋ ਜਿਹਾ ਐਨੀਮਲ ਖਰੀਦਣ ਦਾ ਚਾਹਵਾਨ ਆ, ਉਹ ਤੁਸੀਂ ਹੱਥ ਪਾ ਸਕਦੇ ਹੋ। ਬਹੁਤ ਖੂਬਸੂਰਤ ਪੂਰੀ ਵਧੀਆ ਵੱਛੀ ਆ, ਠੀਕ ਆ ਜੀ।
ਬੜੀ ਜ਼ਿਆਦਾ ਠੰਡੀ ਆ।
ਬਾਕੀ ਸਲੱਗ ਪੁਣਾ ਚੈੱਕ ਕਰੋ ਤੁਸੀਂ, ਸੀਲ ਸਾਊ ਠੰਡੀ ਧੀਰੀ, ਬਹੁਤ ਵਧੀਆ। ਇਹ ਕਿੰਨੇ ਦੀ ਦਿੰਦੇ ਆ ਅੱਜ ਕਰਨ?
ਮਰਜੀ ਮੰਗੀ ਜਾਈਏ ਵੀਰ ਜੀ, ਇੱਕ 15 ਚੋਂ ਛੋੜ ਕਰ ਦਾਂਗੇ।
ਆ ਇੱਕ 15 ਚੋਂ, ਠੀਕ ਆ ਜੀ।
ਹਾਂਜੀ, ਇੱਕ 15 ਚੋਂ ਛੋੜ ਕਰ ਦਾਂਗੇ। ਹਾਂਜੀ
ਇੰਨੀ ਗੱਲ ਵੀ ਕਰਨਾ, ਚਲੋ ਆਪਾਂ ਕਿਸੇ ਦੀ ਗੱਲ ਨਹੀਂ ਵੀਰ ਦੀ ਕਰਦੇ, ਚਲੋ ਕੋਈ 4 ਦਿਨ ਸਾਂਭ ਲੂਗਾ ਤੇ
ਹਾਂਜੀ, ਸਾਂਭ ਲੂਗਾ ਤੇ ਵੀਰ ਜੀ ਵੱਛੀ ਵਾਦੇ ਬੰਦੀ ਆ, ਕਮਾਈ ਦਊਗੀ। ਜੇ ਕੋਈ ਵਪਾਰੀ ਭਰਾ ਵੀ ਲੈ ਜਾਊਗਾ ਨਾ, ਵੱਛੀ ਕਮਾਈ ਦਊਗੀ, ਵੱਛੀ 1.5 ਦੀ ਵਿਕਣੀ ਤਿਆਰ ਹੋਈ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਅੱਜ ਦੋਸਤੋ ਇਸ ਕਿੱਲੇ ਤੋਂ, ਇਸ ਫਾਰਮ ਤੋਂ ਇੱਕ 15 ਦੀ ਮਿਲ ਜੂਗੀ। ਲੈ ਵੀ ਕਰਨ, ਬਹੁਤ ਵਧੀਆ ਚੰਗੀ ਆ।
ਬਾਕੀ ਆ ਵਿਖਾ ਦਿਓ ਇੱਕ ਮਿੰਟ।
ਦੇਖ ਲਈ ਮੇਰਾ
ਆਹ ਵੇਖੋ ਜੀ, ਗੱਲਾਂ ਹੀ ਗਾਂ ਦੀਆਂ ਹੋਈਆਂ ਪਈਆਂ।
ਗਾਂ ਦੀਆਂ ਵੀਰ ਜੀ, ਸਾਂਭ ਵਾਲੀ ਵੀ ਆਤੀ ਕਰਾਈ ਪਈ ਕਿਸੇ ਭੈਣ ਭਰਾ ਨੇ ਜਿਹਦੇ ਕੋਲ ਲਿਆਂਦੀ ਨਾ ਵੀਰਾਂ ਨੂੰ।
ਨਹੀਂ ਨਹੀਂ, ਚੰਗੀ ਵੀਰ।
ਹਾਂਜੀ।
ਐਡਾ ਐਨੀਮਲ ਸਾਂਭਣਾ ਤਾਂ ਵੈਸੇ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ।
ਨਹੀਂ, ਸਹੀ ਗੱਲ ਆ।
ਬਹੁਤ ਠੀਕ ਆ ਜੀ, ਜੱਦੋ ਜਹਿਦ ਲੱਗਦੀ ਆ, ਚੰਗਾ ਧਿਆਨ ਦੇਣਾ ਪੈਂਦਾ।
ਹਾਂਜੀ ਹਾਂਜੀ।
ਇੱਧਰ ਕਰਨ ਆ ਕਿਵੇਂ ਸੂਸਵਾ ਕੇ ਹੋਣੀ ਹੱਟੀ ਮੈਨੂੰ ਤਾਂ
ਇਹ ਵੀਰ ਜੀ ਹੁਣੇ ਸੂਈ ਆ ਕੁਝ ਇਹੋ ਹੀ 12-1 ਵਜੇ ਦੇ ਕਰੀਬ।
ਦੁਪਹਿਰੇ ਸੂਈ ਆ, ਜੇਰ ਜੂਰ ਪਾਤੀ ਪੈਣੀ ਅਜੇ।
ਹਾਂਜੀ, ਦੁਪਹਿਰੇ ਹੀ। ਨਹੀਂ, ਜੇਰ ਇਹ ਪੈਣੀ ਬਾਕੀ ਆ। ਹਾਂਜੀ ਬਈ, ਜੇਰ ਪੈਣੀ ਬਾਕੀ।
ਮਗਰ ਕੀ ਆ?
ਮਗਰ ਵੱਛਾ ਆ ਗਿਆ ਦੇ ਵੀਰ ਜੀ ਇਹਦਾ।
ਮਗਰ ਬੱਚਾ।
ਪਰ ਥਣ ਲਵੇ ਵਾਲੀਆਂ ਕਮਾਲਾਂ ਹੀ ਕੀਤੀਆਂ ਪਈਆਂ ਕਰਮਾਂ ਵਾਲੀ ਨੇ।
ਆ ਲੈ ਵੀ,
ਇੱਧਰ ਵੇਖੋ, ਜਿਹੜੇ ਮਰਜ਼ੀ ਬੰਨੇ ਬਹਿ ਜਾਓ, ਠੰਡੀ ਸੀਲ।
ਹਾਂ
ਬਾਕੀ ਐ ਪੂਰਾ ਫਿੱਟ ਆਰਡਰ ਤੁਹਾਨੂੰ ਧਾਰਾ ਮਾਰ ਕੇ ਵਿਖਾ ਦਿੰਦੇ ਇਦਾਂ ਹੀ
ਆ ਲੈ ਵੀ। ਕਿਤੇ ਵੱਛੀ ਵੁੱਛੀ ਦੇ ਜਾਂਦੀ ਨਾ ਤੇ ਕਰਨਾ ਮੈਨੂੰ ਲੱਗਦਾ ਵੀ ਪਿੱਛੋਂ ਮਿਲਣੀ ਨਹੀਂ ਸੀ ਤੁਹਾਨੂੰ।
ਵੀ। ਨਹੀਂ ਮਿਲੀ ਵੀਰ ਜੀ, ਬੱਚਾ ਬੜਾ ਤਗੜਾ ਦਿੱਤਾ, ਇੱਧਰ ਵੇਖ ਲਓ।
ਹਾਂ ਆਹ ਦੇਖੋ ਮੇਰੇ ਵੀਰੋ, ਆਹ ਕਰੋ ਚੈੱਕ। ਹਜੇ ਵੈੜ ਨੇ ਦੋਸਤੋ ਜੇਰ ਜੂਰ ਪ੍ਰੋਪਰ ਪਾਉਣੀ ਆ, ਪੀਲੇ ਰੰਗ ਦਾ, ਗਾੜੇ ਪੀਲੇ ਰੰਗ ਦਾ ਜੇ ਪਹਿਲੇ ਬੌਲੇ ਦੀ ਚਵਾਈ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ। ਬਾਕੀ ਵੇਖੋ ਗਰਲ ਗਰਲ ਹੀ ਆਉਂਦੀ ਹੈ ਕਿ ਖੜਾਕ ਵੀ ਗਰਲ ਗਰਲ ਦਾ ਹੀ ਹੈ।
ਹਾਂਜੀ, ਥਣ ਹੀ ਬੜਾ ਜ਼ਿਆਦਾ ਚੰਗਾ ਲੱਗਾ ਵੀਰ ਜੀ।
ਆਹ ਵੇਖੋ, ਆਹ ਵੇਖੋ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਵਿੱਚੋਂ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ ਜੀ। ਤੇ ਬਹੁਤ ਵਧੀਆ ਹੈ।
ਚੋਣ ਚਾਣ ਬੜੀ ਚੰਗੀ ਨਿਕਲੀ ਹੈ।
ਦੂਜੇ ਨਹੀਂ ਹੈ ਨਾ ਵੱਛੀ?
ਦੁੱਜਣ ਦੁੱਜਣ ਵੀਰ ਜੀ, ਦੁੱਜਣ।
ਲਓ ਵੀ ਤੇ ਓਰੀਜਨਲ ਪਿਓਰ ਜਿਹੜੀ ਦੂਜੇ ਸੂਏ ਆ, ਮਗਰ ਬੱਚਾ ਮੇਲ ਕਾਫ ਆ, ਬਿਲਕੁਲ ਗਿੱਲੇ ਨਾੜੂਏ ਬੱਚਾ। ਤੇ ਜੇਰ ਜੂਰ ਪ੍ਰੋਪਰ ਪਾ ਦੂਗੀ ਇਹਦੀ, ਤੁਸੀਂ ਨਾ ਵੀਡੀਓ ਜ਼ਰੂਰ ਬਣਾ ਲਿਆ ਜੀ, ਕਿਉਂਕਿ ਆਪਣੇ ਭੈਣ ਭਰਾਵਾਂ ਨੂੰ ਥੋੜੀ ਤਸੱਲੀ ਚਾਹੀਦੀ, ਪੈਸੇ ਲਾਉਣੇ ਅਗਲੇ ਨੇ, ਕੱਲ ਨੂੰ ਇਹ ਨਾ ਕੋਈ ਆਖੇ ਕਿੰਤੂ ਪਰੰਤੂ ਕੋਈ ਮਾੜਾ ਮੋਟ ਰਹਿ ਗਿਆ ਕੋਈ।
ਉਹ ਪਾ ਦੂਗੀ ਵੀਰ ਜੀ, ਬਣਾ ਲਾਂਗੇ ਵੀਰ ਜੀ, ਬਣਾ ਲਾਂਗੇ ਜੀ। ਹਾਂਜੀ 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 ਵੀਰ ਜੀ, ਇਹਦੀ ਵੀ ਇਹ ਦੂਜੀਆਂ ਦੋਵੇਂ ਵਹਿੜਾਂ ਸੂਈਆਂ, ਉਹਨਾਂ ਦੀ ਵੀ ਜੇਰ ਦੀ ਵੀਡੀਓ ਆਪਣੇ ਕੋਲ ਪਈ ਜੀ, ਕੋਈ ਵੀ ਭੈਣ ਭਰਾ ਫੋਨ ਲਾ ਕੇ ਮੰਗਾ ਸਕਦਾ ਜੀ।
ਠੀਕ ਹੈ ਜੀ। ਲਓ ਵੀ ਠੀਕ ਹੈ।
ਹਾਂਜੀ, ਬਾਕੀ ਵੇਲ ਵੂਲ ਦੀ ਪੂਰੀ ਲੰਮੀ ਹੈ ਆ, ਛੋਟਾ ਛੋਟਾ ਸਿੰਗ ਆ ਗਿਆ ਪਰ।
ਹਾਂ ਆ ਪੋਟਾਂ ਜੇ ਸਿੰਗ ਜੇ ਹੈਗੇ ਕੋਈ 2-2 ਇੰਚ 3।
ਹਾਂਜੀ, ਬਾਕੀ ਠੰਡੀ ਸੀਲ ਬੜੀ ਆ, ਉਹੋ ਜਿਹੀ ਨਹੀਂ ਕੋਈ ਗੱਲ ਕਰਮ ਵਾਲੀ ਨੂੰ।
ਹਾਂ
ਹਾਂਜੀ
ਲਓ ਵੀ ਇੱਧਰ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ।
ਹਾਂਜੀ
ਤੇ ਥੱਲਿਓਂ ਕਰਮ ਵਾਲੀ ਪੂਰੀ ਫੱਬੀ ਖੜੀ ਹੈ ਦੋਸਤੋ, ਠੀਕ ਹੈ ਜੀ। ਥਣ ਪੂਰਾ ਹੱਥੀ ਮੁੱਠੀ ਵਾਲਾ, ਰੰਗ ਰੁੰਗ ਬਿਲਕੁਲ ਤੁਸੀਂ ਵੇਖ ਸਕਦੇ। ਕਰਨ ਵੈਸੇ ਨਾਰਮਲੀ ਵੀਰੇ ਹਕੀਕਤੀ ਕਿੰਨਾ ਕੁ ਦੁੱਧ ਵੈਸੇ ਚਵਾਜੂ ਵੱਛੀ ਦੇ ਅਕੋਰਡਿੰਗ, ਕੱਦ ਕਾਠ ਦੇ ਅਕੋਰਡਿੰਗ ਵੀ ਕੋਈ
ਵੀਰ ਜੀ, ਆਪਣੇ ਅੰਦਾਜ਼ੇ ਨਾਲ 15 ਕਿਲੋ ਵੈੜ ਨੂੰ ਚਵਾਉਣਾ ਚਾਹੀਦਾ ਜੀ, ਸੇਵਾ ਤੇ ਵੈੜ ਨੇ।
ਆ।
ਹਾਂਜੀ, ਬਾਕੀ ਵੇਲ ਵੂਲ ਬਹੁਤ ਜ਼ਿਆਦਾ ਚੰਗੀ ਆ।
ਲਓ ਜੀ, ਵੇਲ ਵੂਲ ਸੋਹਣੀ ਹੈ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਆ ਵੱਛੀ ਤੇ 15-14 ਕਿਲੋ ਆਂਦਾ ਕੁਛ ਨਹੀਂਗਾ।
ਹਾਂਜੀ,
ਬਾਕੀ ਥਣ ਤੁਸੀਂ ਵੇਖ ਸਕਦੇ ਜੇ ਵੀ ਜਿਵੇਂ ਆਪਾਂ
ਬਾਕੀ ਠੰਡੀ ਸੀਲ ਵਾਲੀਆਂ ਤੇ ਕਮਾਲਾਂ ਹੀ ਹੋਈਆਂ ਪਈਆਂ ਬਣਨ ਵਾਲੀਆਂ, ਓਨੀ ਗਾਂ ਨੂੰ ਤੇ ਓਨੀ ਪਛਾਣ ਨੂੰ ਆ ਕਰਮਾਂ ਵਾਲੀ।
ਆਹ ਦੇਖੋ।
ਹਾਂਜੀ,
ਲਓ ਵੀ ਬਾਕੀ ਧੀਰੀ ਧੂਰੀ ਬਹੁਤ ਆ। ਆ ਜਿੱਦਾਂ ਮਰਜ਼ੀ ਵੇਖੋ, ਆਪਾਂ ਗਲੀ ਦੇ ਵਿੱਚ ਡੱਕੀ ਆ, ਕਿਸੇ ਭੈਣ ਨੇ ਚਵਾਈ ਕਰਨੀ ਆ, ਬੱਚਾ ਬਹਿ ਕੇ ਵੀ ਥੱਲੇ ਚਵਾਈ ਕਰਕੇ ਉੱਠ ਸਕਦਾ, ਆਂਦੀ ਕੁਛ ਨੀ ਗੀ।
ਆ ਵੇਖੋ, ਓਨੀ ਗਾਂ ਨੂੰ ਓਨੀ ਪਛਾਣ ਨੂੰ ਨਿਕਲਦੀ ਕਰਮਾਂ ਵਾਲੀ।
ਆ ਲਓ ਵੀ ਭਰਾਵੋ, ਠੀਕ ਆ ਜੀ।
ਸੋ ਬਹੁਤ ਪਿਆਰੀ ਦੋਸਤੋ ਵੱਛੀ, ਬਹੁਤ ਪਿਆਰੀ। ਸੋ ਜਿੰਨੀ ਸਿਫਤ ਕਰ ਲਓ ਉਨੀ ਥੋੜੀ, ਠੀਕ ਆ ਜੀ। ਤੇ ਨਖੇੜ ਬਹੁਤ ਸੋਹਣਾ ਥਣਾਂ ਦਾ। ਤੇ ਇਹ ਕਰਨ ਗਿਫਟ ਦੇਣਾ ਕਿੰਨੇ ਦਾ?
ਵੀਰ ਜੀ, ਦਿਲ ਤੇ ਕਰਦਾ ਕਰ ਲਈਏ 60 65 ਮੁੱਲ।
ਮੈਂ ਨਾ ਵੀ ਇੰਨੇ ਪੈਸੇ ਲੈ ਕੇ ਕਿੱਥੇ ਜਾਣੇ ਆਪਾਂ, ਜਾਇਜ਼ ਜਾਇਜ਼ ਦੇ ਦਈਏ।
ਚਲੋ ਜਾਇਜ਼ ਹੀ ਕਰ ਦਿੰਨੇ ਵੀਰ ਜੀ, 55 ਜੇ ਛੋਟ ਕਰ ਦਾਂਗੇ ਬੱਚੀ ਨੂੰ, ਕਰ ਦਾਂਗੇ ਵੀਰ ਜੀ।
ਹਾਏ, 55 ਚੋਂ ਵੀ ਆਪਣੇ ਸੱਜਣ ਜੁੜੇ ਆ, ਭੈਣ ਭਰਾ ਜੁੜੇ, ਕੋਈ ਇਹ ਨਾ ਕਿ ਕੱਲ ਨੂੰ ਵੀ ਯਾਰ ਮਾਲ ਸਾਨੂੰ ਮਹਿੰਗਾ ਮਿਲਦਾ ਅੱਡੇ ਤੇ।
ਹਾਂਜੀ ਹਾਂਜੀ, ਬਾਕੀ ਵੀਰ ਜੀ ਕੋਈ ਭੈਣ ਭਰਾ ਇੱਥੇ ਆਊਗਾ ਨਾ ਵੀਡੀਓ ਵੇਖ ਕੇ, ਵਹਿੜਾ ਛੱਡ ਕੇ ਨਹੀਂ ਜਾਂਦਾ।
ਹਾਂ ਹਾਂ, ਬਸ ਠੀਕ ਆ।
ਹਾਂਜੀ,
ਲਓ ਵੀ ਦੋਸਤੋ, 55,000 ਦਾ ਗਿਫਟ ਮਿਲ ਜਾਣਾ ਤੁਹਾਨੂੰ। ਵੱਛੀ ਚੰਗੀ ਆ।
ਇਧਰੋਂ ਵਿਖਾ ਦੇ ਕਰਿਆ, ਵੇਖ ਲਓ, ਓਨੀ ਗਾਂ ਨੂੰ ਤੇ ਓਨੀ ਪਛਾਣ ਨੂੰ ਆ।
ਬਾਕੀ ਆਲ ਰਾਉਂਡ ਤੋਂ ਤੁਸੀਂ ਦੇਖੋ, ਠੀਕ ਆ ਜੀ। ਆਲ ਰਾਉਂਡ ਤੋਂ ਕਰੋ ਚੈੱਕ, ਮਾਰੋ ਝਾਤ, ਬਹੁਤ ਸੋਹਣਾ ਨਖੇੜ, ਚੰਗੇ ਥਣ। ਲਓ ਵੀ
ਬਾਕੀ ਖਾਊ ਬੜੀ ਵੇਖ ਲਓ, ਇਹ ਸੂਪੇ ਹਟੀ ਆ, ਕਰਮ ਵਾਲੀ ਮੂੰਹ ਨਹੀਂ ਚੁੱਕਣ ਡਈ ਫਿਰ ਵੀ ਜੀ।
ਚਾਰੂ ਆ ਵਹਿੜਾ ਵੀਰ, ਚਾਰੂ ਆ, ਜੀਜੂ ਧਰਿਆ ਕਰਮਾਂ ਵਾਲੀਆਂ ਨੇ।
ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਨਗ ਨੇ ਅੱਜ ਕਰਨ ਦੇ ਅੱਡੇ ਤੇ, ਭਾਊ ਸਵਰਨ ਸਿੰਘ ਹੋਣਾਂ ਦੇ ਫਾਰਮ ਤੇ। ਤੇ ਪਿੰਡ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ, ਬੁੱਗੇ ਪਿੰਡ ਤੁਸੀਂ ਵਿਜ਼ਿਟ ਕਰਨੀ ਆ। ਬਿਲਕੁਲ ਪਲਾਸੌਰ ਦੇ ਲਾਗੇ, ਤਰਨਤਾਰਨ ਦੇ ਲਾਗੇ ਪਿੰਡ ਆ। ਤੇ ਵਪਾਰ ਦਾ ਕੰਮ ਆ ਕਿ ਵੱਡੇ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਸਮੇਂ-ਸਮੇਂ ਨਾਲ ਆਪਣਾ ਤਾਲੁਕ ਜਿਹੜਾ ਦੋਸਤੋ ਬਣਾ ਕੇ ਰੱਖ ਲਿਆ ਕਰੋ। ਨੰਬਰ ਲੈ ਲਈਏ ਕਰਨ, ਇੱਕ ਨੰਬਰ ਬੋਲ ਵੀਰ।
ਨੰਬਰ ਵੀਰ ਜੀ 8288855090, ਦੂਜਾ ਹੈਗਾ 7814021780।
ਲਓ ਵੀ ਭਰਾਵੋ, ਠੀਕ ਹੈ ਜੀ। ਤੇ ਇਹ ਗੱਲਾਂ ਬਾਤਾਂ ਨੇ ਦੋਸਤੋ, ਇਹ ਡਿਟੇਲ ਨੇ ਅੱਜ ਇਹਨਾਂ ਵਹਿੜਾਂ ਦੀ, ਇਹ ਪਸ਼ੂਆਂ ਦੀ। ਬਾਕੀ ਸੋਹਣੇ ਪਸ਼ੂ ਆ, ਚੰਗੇ ਸਾਫ ਸੁਥਰੇ ਆ ਹਾਲ ਦੀ ਘੜੀ, ਜਿੰਨੇ ਵੀ ਤੁਹਾਨੂੰ ਆਪਾਂ ਐਨੀਮਲ ਦਿਖਾਏ ਆ। ਸੋ ਪਸੰਦ ਲੱਗੇ ਹੋਣਗੇ ਸਾਰੇ ਭਰਾਵਾਂ ਨੂੰ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਮੇਰਾ ਵੀਰ, ਆਪਣਾ ਫਰਜ਼ ਸਮਝ ਕੇ, ਠੀਕ ਆ ਜੀ। ਐਨੀਮਲ ਇਸੇ ਤਰ੍ਹਾਂ ਆਪਾਂ ਰੂਟੀਨ ਦੇ ਵਿੱਚ ਤੁਹਾਨੂੰ ਦਿਖਾਉਂਦੇ ਰਹੀਦਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।